ਉੱਥੇ ਡੋਰ ਫਿਰ ਗਈ। ਮੈਂ ਆਪਣੀ ਮਿੱਸੀ ਨੂੰ ਕਿਹਾ, ਮੇਰੇ ਡੋਰ ਫਿਰ ਗਈ ਹੈ, ਤੇ ਮੈਂ ਤਾਂ ਨੂੰ ਹੱਥ ਮਾਰਿਆ, ਇਹਨੇ ਮਾਰਿਆ ਤੇ ਇਹਦੇ ਵੀ ਹੱਥ 'ਤੇ ਸੱਟ ਲੱਗ ਗਈ। ਇਹ ਦਿਖਦੀ ਨਹੀਂ ਜਨਾਬ, ਮੈਨੂੰ ਤਾਂ ਦਿਸੀ ਨਹੀਂ ਨਾ ਡ- ਡੋਰ ਡੋਰ ਨਹੀਂ ਲੱਭੀ, ਇਹ ਦਿਖਦੀ ਨਹੀਂ ਕੀ ਪਤਾ ਨਹੀਂ ਕਿਹੜੇ ਵਾ- ਉਦੋਂ ਜਦੋਂ ਆਰੀ ਵਾਂਗੂ ਫਿਰਿਆ ਉਦੋਂ ਹੀ ਮੈਨੂੰ ਪਤਾ ਲੱਗਾ ਤੇ ਮੈਨੂੰ ਤਾਂ ਦਿਖਣੋਂ ਹੀ ਹਟ ਗਿਆ, ਕਿਉਂਕਿ ਖੂਨ ਸਾਰਾ ਮਤਲਬ ਅੱਖਾਂ ਅਗਾੜੀ ਆ ਗਿਆ ਨਾ। ਇਹ ਰੋਕ ਲਾਉਣੀ ਚਾਹੀਦੀ। ਇਹ ਸਰਕਾਰ ਸਭ ਕੁਝ ਕਰ ਸਕਦੀ, ਲ- ਲਾਉਣੀ ਚਾਹੀਦੀ ਤਾਂ ਕਰ ਸਕਦੀ ਹੈ, ਲਾਉਂਦੀ ਨਹੀਂ ਗੀ। ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ। ਇਸ ਕਰਕੇ ਇਹਨਾਂ ਨੂੰ ਮਤਲਬ ਸਖਤੀ ਨਾਲ ਇਹਨੂੰ ਬੰਦ ਕਰਨਾ ਚਾਹੀਦਾ। ਸਰਕਾਰ ਸਭ ਕੁਝ ਕਰ ਸਕਦੀ ਹੈ, ਬੰਦ ਕਰਾ ਸਕਦੀ ਹੈ, ਪਰ ਜੇ ਕਰਨਾ ਚਾਹੁਣ ਤੇ। ਇਹ ਜਨਾਬ ਮੈਂ ਵੇਰਕੇ ਜਾ ਰਿਹਾ ਆਪਣੇ ਰਿਸ਼ਤੇਦਾਰਾਂ ਦਾ ਪਤਾ ਲੈਣ ਤੇ ਉੱਥੋਂ ਵਾਪਸ ਆ ਰਹੇ ਹਾਂ ਤੇ ਪਾਖਰਪੁਰਾ ਜਿਹੜਾ ਪੁਲ ਆ ਉਹਦੇ ਉੱਤੇ ਡੋਰ ਫਿਰ ਗਈ।
ਹਾਂਜੀ।
ਉੱਥੇ ਡੋਰ ਫਿਰ ਗਈ। ਮੈਂ ਆਪਣੀ ਮਿੱਸੀ ਨੂੰ ਕਿਹਾ, ਮੇਰੇ ਡੋਰ ਫਿਰ ਗਈ ਹੈ, ਤੇ ਮੈਂ ਤਾਂ ਨੂੰ ਹੱਥ ਮਾਰਿਆ, ਇਹਨੇ ਮਾਰਿਆ ਤੇ ਇਹਦੇ ਵੀ ਹੱਥ 'ਤੇ ਸੱਟ ਲੱਗ ਗਈ। ਤੇ ਇਹ ਜਦੋਂ ਮੈਂ ਮੋਟਰਸਾਈਕਲ, ਇਹ ਚੰਗਾ ਹੋਇਆ ਕਿ ਮੈਂ ਮੋਟਰਸਾਈਕਲ ਕੰਟਰੋਲ 'ਚ ਰਿਹਾ, ਮੋਟਰਸਾਈਕਲ ਡਿੱਗਾ ਨਹੀਂ। ਜੇ ਮੋਟਰਸਾਈਕਲ ਡਿੱਗ ਪੈਂਦਾ ਤਾਂ ਸੱਟਾਂ ਸਾਡੇ ਬਹੁਤ ਲੱਗਣੀਆਂ ਸੀ। ਅਤੇ ਉਹ ਤੋਂ ਬਾਅਦ ਮਤਲਬ ਇਹਨੇ ਜਦੋਂ ਮੈਂ ਭੁੰਜੇ ਉਤਰਿਆ ਤਾਂ ਮੇਰਾ ਖੂਨ ਬੜਾ ਵਗਦਾ, ਇਹ ਰੋਈ ਹੈ ਕਿ ਖੂਨ ਬੜਾ ਵਗ ਰਿਹਾ। ਫਿਰ ਇਹਨਾਂ ਨੂੰ ਰੁਮਾਲ ਕੱਢ ਕੇ ਮੈਨੂੰ ਪੱਗ ਲਾ ਕੇ ਪੱਟੀ ਕੀਤੀ, ਉੱਤੇ ਸ਼ਾਲ ਬੱਧਾ, ਚੁੰਨੀ ਬੱਧੀ, ਰੁਮਾਲ ਬੱਧਾ। ਫਿਰ ਉਹ ਸਰਹਾਲੇ ਦੇ ਸਰਪੰਚ ਹੀ ਮੌਜੂਦਾ, ਉਹ ਜੀਪ 'ਤੇ ਜਾਣ ਡੇ ਸੀ, ਉਹਨਾਂ ਨੇ ਸਾਨੂੰ ਪਾ ਕੇ ਅਤੇ ਹਸਪਤਾਲ ਪਹੁੰਚਾਇਆ। ਉੱਥੇ ਸਾਡਾ ਉਹਨਾਂ ਨੇ ਟਰੀਟਮੈਂਟ ਕਰਾਇਆ। ਅਤੇ
ਸਰ, ਇਹ ਜਿਹੜੀ ਡੋਰ ਹੈ ਲੱਭਦੀ ਵੀ ਨਹੀਂ ਹੈ, ਡੋਰ ਦਾ ਰੰਗ ਹੀ ਕਾਲਾ।
ਇਹ ਦਿਖਦੀ ਨਹੀਂ ਜਨਾਬ, ਮੈਨੂੰ ਤਾਂ ਦਿਸੀ ਨਹੀਂ ਨਾ ਡ- ਡੋਰ ਡੋਰ ਨਹੀਂ ਲੱਭੀ, ਇਹ ਦਿਖਦੀ ਨਹੀਂ ਕੀ ਪਤਾ ਨਹੀਂ ਕਿਹੜੇ ਵਾ- ਉਦੋਂ ਜਦੋਂ ਆਰੀ ਵਾਂਗੂ ਫਿਰਿਆ ਉਦੋਂ ਹੀ ਮੈਨੂੰ ਪਤਾ ਲੱਗਾ ਤੇ ਮੈਨੂੰ ਤਾਂ ਦਿਖਣੋਂ ਹੀ ਹਟ ਗਿਆ, ਕਿਉਂਕਿ ਖੂਨ ਸਾਰਾ ਮਤਲਬ ਅੱਖਾਂ ਅਗਾੜੀ ਆ ਗਿਆ ਨਾ ਤੇ ਮੈਨੂੰ ਦਿਖਿਆ ਹੀ ਨਹੀਂ। ਤੇ ਉਹ ਇਹ ਤੇ ਰੱਬ ਦਾ ਸ਼ੁਕਰ ਹੋਇਆ ਕਿ ਮਤਲਬ ਮੈਂ ਡਿੱਗਣੋਂ ਬਚ ਗਿਆ ਤੇ ਕ- ਸੱਟੋਂ ਮਤਲਬ ਹੋਰ ਨਹੀਂ ਸੱਟ ਲੱਗੀ, ਨਹੀਂ ਤੇ ਲੱਤਾਂ ਲੁੱਤਾਂ ਸਭ ਟੁੱਟ ਜਾਣੀਆਂ ਸੀ।
ਦੇਖਿਆ ਜਾਏ ਤੇ ਚਾਈਨਾ ਦੀ ਡੋਰ ਦੇ ਨਾਲ ਨੁਕਸਾਨ ਕਾਫੀ ਲੋਕਾਂ ਨੂੰ, ਪਿੱਛੇ ਜਿਹੇ ਬੱਚਿਆਂ ਦੇ ਵੀ ਧੌਣ ਧੌਣ ਤੇ ਫਿਰ ਜਾਂਦੀ ਹੈ, ਇਹ ਤੇ ਰੋਕ ਵੀ ਲਗਾਉਂਦੇ ਪਰ ਰੋਕ ਨਹੀਂ ਲੱਗਦੀ ਇਹਦੇ ਤੇ।
ਹਾਂਜੀ, ਇਹ ਰੋਕ ਲਾਉਣੀ ਚਾਹੀਦੀ। ਇਹ ਸਰਕਾਰ ਸਭ ਕੁਝ ਕਰ ਸਕਦੀ, ਲ- ਲਾਉਣੀ ਚਾਹੀਦੀ ਤਾਂ ਕਰ ਸਕਦੀ ਹੈ, ਲਾਉਂਦੀ ਨਹੀਂ ਗੀ। ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਕਿ ਇਹ ਇਹ ਇਹਨੂੰ ਇਹਨੂੰ ਖਤਮ ਕੀਤਾ ਜਾਏ।
ਸਰ, ਕਿੰਨੇ ਟਾਂਕੇ ਲੱਗੇ ਤੁਹਾਡੇ?
ਮੇਰੇ ਬਾਈ ਟਾਂਕੇ ਲੱਗੇ ਆ ਜੀ।
ਫਿਰ ਮਾਤਾ ਜੀ ਮਗਰ ਬੈਠੇ ਸੀ, ਮਾਤਾ ਜੀ ਨੂੰ ਕੋਈ ਲੱਗਾ ਤਾਂ ਹੋਏਗਾ ਵੀ ਪਤਾ ਨਹੀਂ ਕੀ ਹੋ ਗਿਆ ਤੁਹਾਨੂੰ।
ਇਹਨਾਂ ਨੂੰ ਮੈਂ ਕਿਹਾ ਕਿ ਮੇਰੇ ਸੰਤੋਸ਼ ਇਹਨਾਂ ਦਾ ਨਾਂ ਹੈ, ਮੈਂ ਕਿਹਾ ਕਿ ਮੇਰੇ ਡੋਰ ਫਿਰ ਗਈ ਹੈ ਤੇ ਇਹਨੇ ਵੀ ਡੋਰ ਵਿੱਚ ਪਿੱਛੋਂ ਵੇਖ ਕੇ ਇਹਨਾਂ ਦੇ ਤਾਂਹ ਨੂੰ ਹੱਥ ਕੀਤਾ, ਇਹਦੇ ਹੱਥ 'ਤੇ ਮਤਲਬ ਉਹ ਡੋਰ ਉਹ ਡੋ- ਡੋਰ ਫਿਰ ਗਈ। ਇਹ ਘਬਰਾ ਕੇ ਬੜਾ ਰੋਣ ਡਿਆ ਪਿਆ। ਮੈਂ ਕਿਹਾ ਕੀ ਹੋਇਆ, ਇਹ ਲਹੂ ਬੜਾ ਵਗਣ ਡਿਆ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਪੱਟੀ ਬੰਨ੍ਹ ਦੇ, ਆਪੇ ਠੀਕ ਹੋ ਜੂ, ਕੋਈ ਗੱਲ ਨਹੀਂ, ਰੱਬ ਦਾ ਨਾਂ ਲੈ ਲਓ।
ਬਾਪੂ ਜੀ ਦਾ ਲਹੂ ਬੜਾ ਵਗਿਆ, ਵੀਕਨੈਸ ਵੀ ਆ ਜਾਂਦੀ ਸਰੀਰ ਦੇ ਵਿੱਚ, ਪਰ ਲੱਗਦਾ ਨਹੀਂ ਵੀ ਇਹ ਡੋਰ ਜਿਹੜੀ ਇਹਨੂੰ ਰੋਕਣਾ ਚਾਹੀਦਾ, ਕਿਉਂਕਿ ਇਹ ਡੋਰ ਜਿਹੜੀ ਬਹੁਤ ਜ਼ਿਆਦਾ ਨੁਕਸਾਨ ਦਿੰਦੀ ਹੱਥਾਂ ਗੁੱਡਿਆਂ ਨੂੰ, ਗੁੱਡੇ ਚੜਾਓ ਤੇ ਬੱਚਿਆਂ ਦੇ ਹੱਥ ਉਂਗਲਾਂ ਵੱਢੀਆਂ ਜਾਂਦੀਆਂ। ਸਰਕਾਰ ਨੂੰ ਚਾਹੀਦਾ ਨਹੀਂ ਇਹ ਧੜੱਲੇ ਨਾਲ ਜਿਹੜਾ ਰੋਕ ਲਾਉਣੀ ਚਾਹੀਦੀ ਹੈ?
ਇਹ ਵੱਡੇ ਪੱਧਰ 'ਤੇ ਇਹਨਾਂ ਨੂੰ ਡੱਕਣਾ ਚਾਹੀਦਾ, ਨਹੀਂ ਤੇ ਮਾਸੂਮ ਬੱਚਿਆਂ ਦਾ ਬਹੁਤ ਨੁਕਸ- ਨੁਕਸਾਨ ਹੋਏਗਾ।
ਠੀਕ ਹੈ ਨਾ? ਇਸ ਕਰਕੇ ਇਹਨਾਂ ਨੂੰ ਮਤਲਬ ਸਖਤੀ ਨਾਲ ਇਹਨੂੰ ਬੰਦ ਕਰਨਾ ਚਾਹੀਦਾ। ਸਰਕਾਰ ਸਭ ਕੁਝ ਕਰ ਸਕਦੀ ਹੈ, ਬੰਦ ਕਰਾ ਸਕਦੀ ਹੈ, ਪਰ ਜੇ ਕਰਨਾ ਚਾਹੁਣ ਤੇ।
ਬਾਪੂ ਜੀ, ਇਹ ਤੁਹਾਡੇ ਹਲੇ ਬਚਾਅ ਮੱਥੇ ਤੇ ਆ ਗਿਆ, ਜੇ ਕਿਤੇ ਹੋਰ ਲੱਗ ਜਾਂਦੀ, ਜਿਸ ਤਰ੍ਹਾਂ ਅੱਖਾਂ ਵੀ ਲੱਗ ਗਏ ਸੀ ਹੈਗੀਆਂ, ਬੜਾ ਵੱਡਾ।
ਫਿਰ ਸਾਰੀ ਉਮਰ ਬਹਿਣਾ ਤੇ ਬਹਿ ਜਾਣਾ ਸੀ।
ਜਨਾਬ, ਮੇਰੇ ਇੱਧਰ ਆ ਸੁੰਨ ਹੋ ਗਿਆ ਅੱਜ, ਮਤਲਬ ਸ਼ੁੱਕਰਵਾਰ ਦੀ ਗੱਲ ਆ, ਮੇਰਾ ਸੁੰਨ ਆ, ਮੈਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਵੱਜਦਾ ਕੀ ਹੈ, ਜਿੱਦਾਂ ਪੱਥਰ ਪਿਆ ਇੱਦਾਂ ਹੈ ਸਿਰ ਤੇ ਅੱਖ। ਮੈਂ ਜਦੋਂ ਇੱਥੋਂ ਘੁੱਟਦਾ ਵਾਂ ਤੇ ਇਹ ਤਾਂ ਨੂੰ ਮੇਰੇ ਐਉਂ ਜਿੱਦਾਂ ਵਾਲ ਪੁੱਟੇ ਜਾਂਦੇ ਆ। ਇਹ ਕੋਈ ਮਸਲ ਮੁਸਲ ਸਾਹਿਬ ਮੇਰੇ ਵੱਢੇ ਗਏ ਆ। ਮੈਂ ਹੁਣ ਅੱਖਾਂ ਦਾ ਵੀ ਮਤਲਬ ਐਮ ਆਈ ਆਰ ਕਰਾਊਂਗਾ ਤੇ ਫਿਰ ਮੈਨੂੰ ਪਤਾ ਲੱਗੂ ਕੀ ਗੱਲ ਆ।
ਤੁਹਾਨੂੰ ਲੱਗਦਾ ਇੱਕ ਮਾੜੀ ਜਿਹੀ ਗਲਤੀ ਡੋਰ ਦੇ ਨਾਲ ਹੀ ਮਤਲਬ ਕਿੰਨਾ ਖਰਚਾ ਤੁਹਾਨੂੰ ਪੈ ਗਿਆ, ਤੁਹਾਨੂੰ ਅਲਟਰਾਸਾਊਂਡ ਕਰਾਉਣੀ ਪੈਣੀ, ਹਰ ਇੱਕ ਚੀਜ਼ ਤੁਹਾਨੂੰ ਕਰਨੀ ਪੈਣੀ ਹੈ।
ਹਾਂਜੀ, ਕਰਾਉਣੇ ਪੈਣੀ ਹੈ ਜੀ, ਕਰਾਉਣੇ ਪੈਣੀ। ਜੇ ਨਾ ਕਰਾਵਾਂਗੇ ਤਾਂ ਫਿਰ ਨੁਕਸਾਨ ਹੋ ਗਿਆ, ਮੇਰੇ ਬੱਚੇ ਕਿੱਦਾਂ ਕੀ ਕਰਨਗੇ?
ਮਾਤਾ ਜੀ ਦੇ ਕਿੱਦਾਂ ਸੱਟ ਲੱਗੀ ਸੀ?
ਇਹ ਡੋਰ ਲੱਗੀ ਪਛਾਣ ਨੂੰ ਕਰਨ ਐ ਰੁਕ ਚਾਨ ਚੱਕ ਜੀਪ ਲਵੇਂ ਤੇ ਉਹ ਡੋਰ ਜਿਹੜੀ ਹੱਥ ਦੇ ਇਹਨਾਂ ਤੇ ਵੱਜ ਗਈ। ਮੇਰੇ ਸਿਰ ਤੋਂ ਲਾਈ ਨਾ ਡੋਰ ਇਹਨਾਂ ਨੇ, ਉਹਦੇ ਨਾਲ ਮਤਲਬ ਕਟਿਆ ਗਿਆ ਹੱਥ।
ਤੁਸੀਂ ਸਰਕਾਰੀ ਜੋਬ ਕਰਦੇ ਸੀ ਕੋਈ ਤੁਸੀਂ?
ਹਾਂਜੀ, ਮੈਂ ਐਗਰੀਕਲਚਰ ਇੰਸਪੈਕਟਰ ਸੀ ਰਿਟਾਇਰ। ਹਾਂਜੀ।
ਆਪਾਂ ਗੱਲ ਵੀ ਕਰਦੇ ਮਾਤਾ ਜੀ ਦੇ ਨਾਲ, ਜਿਹੜੇ ਨਾਲ ਇਹਨਾਂ ਦੇ ਹੈਗੇ ਸੀ, ਪਰ ਉਹਨਾਂ ਦੇ ਵੀ ਹੱਥ ਤੇ ਜਿਹੜੀ ਹੈ ਡੋਰ ਫਿਰੀ, ਉਹਨਾਂ ਦੇ ਵੀ ਟਾਂਕੇ ਲੱਗੇ ਆ। ਆਪਾਂ ਗੱਲ ਵੀ ਕਰਦੇ। ਮਾਤਾ ਜੀ, ਕੀ ਨਾਮ ਤੁਹਾਡਾ?
ਸੰਤੋਸ਼ ਕੁਮਾਰ।
ਮਾਤਾ ਜੀ, ਤੁਹਾਡੇ ਹੱਥ ਤੇ ਵੀ ਡ- ਡੋਰ ਫਿਰੀ ਹੈ?
ਹਾਂਜੀ ਹਾਂਜੀ, ਚਾਈਨਾ ਡੋਰ ਫਿਰੀ ਹੈ ਜੀ, ਚਾਈਨਾ ਡੋਰ।
ਕਿੱਦਾਂ ਪਤਾ ਲੱਗਾ ਤੁਹਾਨੂੰ, ਕਿਸ ਤਰ੍ਹਾਂ, ਕਿੱਥੇ ਜਾ ਰਹੇ ਸੀ ਤੁਸੀਂ?
ਹਾਂਜੀ, ਇਹ ਫਾਖਰਪੁਰੇ ਤੋਂ ਨੀਚੇ ਉਤਰਨ ਡਏ ਸੀਗੇ ਪੁਲ ਤੋਂ, ਅਤੇ ਉੱਥੋਂ ਇਹਨਾਂ ਨੇ ਕਿਹਾ ਵੀ ਸੰਤੋਸ਼ ਮੇਰੇ ਡੋਰ ਵੱਜ ਗਈ ਹੈ, ਅਤੇ ਮੈਂ ਜੀ ਭਿਆਣੇ ਮੈਂ ਤਾਂ ਨੂੰ ਕੀਤੀ ਐਂ ਕਰਕੇ ਤਿੰਨ ਵਾਰੀ, ਅਤੇ ਉਹ ਫਿਰ ਮੇਰੇ ਮੇਰੇ ਵੀ ਫਿਰ ਗਈ, ਅਤੇ ਪਰ ਇਹਨਾਂ ਨੂੰ ਨਹੀਂ ਪਤਾ ਲੱਗਾ ਵੀ ਇਹਦੇ ਵੀ ਡੋਰ ਫਿਰ ਗਈ ਹੈ। ਮੈਂ ਇਹਨਾਂ ਦੀ ਪੱਟੀ ਕਰੀ ਜਾਂਦੀ ਹਾਂ ਅਤੇ ਉਹ ਖੂਨ ਬੰਦ ਹੀ ਨਹੀਂ ਹੁੰਦਾ, ਬਹੁਤ ਵਗਦਾ ਸੀ, ਜਿਵੇਂ ਬਾਲਟੀ ਨਾਲ ਪਾਣੀ ਸੁੱਟੀ ਦਾ ਉੱਤੇ, ਇੱਦਾਂ ਖੂਨ ਵਗਦਾ ਸੀ ਉੱਥੇ ਬਹੁਤ ਜ਼ਿਆਦਾ।
ਫਿਰ ਡਾਕਟਰ ਦੇ ਖੜਿਆ ਤੁਸੀਂ ਕੀ?
ਹਾਂਜੀ, ਫਿਰ ਡਾਕਟਰ ਦੇ ਖੜਿਆ, ਫਿਰ ਜੀਪ 'ਚ ਪਾ ਕੇ ਉਹਨਾਂ ਖੜਿਆ, ਨਿਹੰਗ ਸਾਹਿਬ ਕੋਈ ਆਏ ਸੀਗੇ ਅਤੇ ਉਹਨਾਂ ਖੜਿਆ, ਅਤੇ ਫਿਰ ਉੱਥੇ ਟਰੀਟਮੈਂਟ ਇਹਨਾਂ ਨੇ ਕੀਤੀ ਅਤੇ ਬਾਅਦ ਵਿੱਚ ਮੇਰੇ ਪੱਟੀ ਕੀਤੀ। ਪਹਿਲਾਂ ਇਹਨਾਂ ਦੇ ਟਾਂਕੇ ਲਾਏ, ਫਿਰ ਬਾਅਦ 'ਚ ਮੇਰੇ ਟਾਂਕੇ ਲਾਏ ਉਹਨਾਂ ਨੇ।
ਕੀ ਕਹਿਣਾ ਚਾਹੁੰਦੇ ਜਿਹੜੇ ਡੋਰ ਵੇਚਦੇ ਆ?
ਡੋਰ ਵਾਲੇ ਨੂੰ ਕਹਿੰਦੇ ਵੀ ਜਿਹੜੇ ਵੇਚਦੇ ਉਹਨਾਂ ਨੂੰ ਵੀ ਫੜੋ ਅਤੇ ਇਹ ਚਾਈਨਾ ਡੋਰ ਜਿਹੜੀ ਬੰਦ ਹੋਣੀ ਚਾਹੀਦੀ ਹੈ। ਇਹ ਬਹੁਤ ਨੁਕਸਾਨ ਕਰਦੀ ਹੈ ਲੋਕਾਂ ਦਾ, ਜੀਵ ਲੋਕਾਂ ਦੇ ਖਤਮ ਹੋ ਜਾਂਦੇ ਨੇ, ਪਰ ਡੋਰ ਫਿਰ ਵੀ ਨਹੀਂ ਖਤਮ ਹੁੰਦੇ।
ਇੱਕ ਠੰਡ ਦੇ ਵਿੱਚ ਤੁਹਾਨੂੰ ਦੋਨਾਂ ਜੀਆਂ ਨੂੰ ਬੈੱਡ ਤੇ ਪਾ ਦਿੱਤਾ ਉਹਨਾਂ ਨੇ।
ਹਾਂਜੀ ਹਾਂਜੀ, ਬੈੱਡ 'ਤੇ ਪਾਤਾ ਸੀ ਉੱਦਣ ਦੇ ਬੈੱਡ 'ਤੇ ਬੈਠੇ ਹਾਂ, ਕੋਈ ਕੰਮ ਨਹੀਂ ਕੋਈ ਕਾਰ ਨਹੀਂ, ਅਰਮਾਨ ਕਰਕੇ ਬੈਠੇ ਰਹਿੰਦੇ ਆ ਰਜਾਈ ਵਿੱਚ। ਕੀ ਕਰਨਾ ਹੈ, ਕੰਮਕਾਰ ਵਾਲੇ ਅਸੀਂ ਬੰਦੇ ਆ ਅਤੇ ਪਰ ਅਸੀਂ ਹੁਣ ਰਜਾਈ 'ਚ ਪੈ ਗਏ ਹਾਂ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ ਹਾਂ, ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਚਾਈਨਾ ਡੋਰ ਇਹ ਖਤਮ ਹੋਣੀ ਚਾਹੀਦੀ ਹੈ। ਇਹ ਜਿਹੜਾ ਇਹਦਾ ਜੜ੍ਹ ਜੜ੍ਹੋਂ ਪੁੱਟੋ ਇਹਨੂੰ, ਇਹ ਲੋਕਾਂ ਦੀਆਂ ਜਾਨਾਂ ਲੈਂਦੀ ਹੈ, ਇਹਨੂੰ ਕਿਉਂ ਨਹੀਂ ਰੋਕਥਾਮ ਲਾਉਂਦੇ?
ਲੱਗਦਾ ਡੋਰ ਜਿਹੜੀ ਹੈ ਬੰਦ, ਜਿਹੜੀ ਚਾਈਨਾ ਡੋਰ ਬਾਜ਼ਾਰਾਂ 'ਚ ਵਿਕਦੀ ਪਈ ਹੈ, ਉਹਦਾ ਕਿੰਨਾ ਨੁਕਸਾਨ ਹੈ, ਕਿਉਂਕਿ ਤੁਸੀਂ ਦੇਖ ਸਕਦੇ ਜਿਹੜਾ ਪਰਿਵਾਰ ਹੈ, ਪਰਿਵਾਰ ਦੇ ਜਿਹੜੇ ਜੀਅ ਦੇ ਬਾਈ ਟਾਂਕੇ, ਉਹ ਜਿਹੜੀ ਲੇਡੀਜ਼ ਆ ਉਹਨਾਂ ਦੇ ਵੀ ਜਿਹੜੇ ਹੱਥ 'ਤੇ ਟਾਂਕੇ ਲੱਗੇ ਆ। ਔਰ ਇਸ ਡੋਰ ਨੂੰ ਜਿਹੜਾ ਰੋਕ ਲਗਾਉਣੀ ਚਾਹੀਦੀ ਹੈ, ਸਰਕਾਰ ਨੂੰ ਵੀ ਲਗਾਉਣੀ ਚਾਹੀਦੀ ਔਰ ਪ੍ਰਸ਼ਾਸਨ ਨੂੰ ਵੀ ਲਗਾਉਣੀ ਚਾਹੀਦੀ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.